ਦੇ ਨੇੜਲੇ ਪਿੰਡ ਚੈਨਾ ਵਿਖੇ ਇੱਕ ਨੌਜਵਾਨ ਚੜਿਆ ਪਾਣੀ ਵਾਲੀ ਟੈਂਕੀ ਉੱਪਰ। ਇਸ ਨੌਜਵਾਨ ਦਾ ਕਹਿਣਾ ਹੈ ਕਿ ਪੰਚਾਇਤ ਵੱਲੋਂ ਮੇਰੇ ਨਾਲ ਲਗਾਤਾਰ ਹੀ ਧੱਕਾ ਕੀਤਾ ਜਾ ਰਿਹਾ ਹੈ ਤੇ ਪੰਚਾਇਤ ਵੱਲੋਂ ਮੈਨੂੰ ਧੱਕੇ ਨਾਲ ਜੈਤੋ ਥਾਣੇ ਅੰਦਰ ਕਰਵਾਇਆ ਗਿਆ। ਇਹ ਮਾਮਲਾ ਗਲੀ ਨੂੰ ਲੈ ਕੇ, ਕੁਝ ਮਿੱਟੀ ਪਾਉਣ ਨੂੰ ਲੈ ਕੇ ਹੋਇਆ ਸੀ ਅਤੇ ਬਾਅਦ ਵਿੱਚ ਪਿੰਡ ਵਾਸੀਆਂ ਅਤੇ ਪੰਚਾਇਤ ਵਿੱਚ ਤੂੰ ਤੂੰ ਮੈਂ ਮੈਂ ਵੀ ਹੋਈ।
ਇਹਨੇ ਆਖਿਆ ਮੌਕਾ ਵੇਖਣ ਨੂੰ।
ਯਾਰ, ਤੁਸੀਂ ਹੁਣ ਆਖੀ ਰਹੇ ਨੇ।
ਇਹਨੇ ਆਖਿਆ ਗੱਲ ਕਰਦੇ ਨਹੀਂ, ਇਹਨੇ ਪੁੱਛ ਮੰਦਰ, ਤੂੰ ਮੈਨੂੰ ਮੈਂ ਆਖਿਆ ਮੌਕਾ ਵੇਖ।
ਮੌਕਾ ਵੇਖਣ ਯਾਰ, ਸਾਨੂੰ ਕੀ ਲੋੜ ਆਖਣ ਦੀ? ਤੁਸੀਂ
ਯਾਰ, ਤੇਰੀ ਨਹੀਂ ਗੱਲ ਕਰਦਾ, ਤੂੰ ਮੈਨੂੰ ਆਖਿਆ ਜਿਹੜੀ ਗੱਲ
ਉਹਨਾਂ ਦੀ ਪੰਚਾਇਤ ਹੈ, ਤੁਸੀਂ ਉਹਨਾਂ ਦੇ ਬੰਦੇ ਵੇਖੋ ਮੌਕਾ ਵੇਖੋ।
ਨਹੀਂ ਯਾਰ, ਸਾਡੇ ਮਗਰ ਵੋਟਾਂ ਪਈਆਂ, ਹੁਣ ਕੰਮ ਕਿੱਥੋਂ ਚੱਲਿਆ? ਕੰਮ ਕਿੱਥੋਂ ਚੱਲਿਆ?
ਤੂੰ ਮੌਕਾ ਵੇਖ ਯਾਰ।
ਹਾਂ, ਮੈਨੂੰ ਕੀ ਲੋੜ ਹੈ? ਇਹ ਆਉਂਦੇ ਨਹੀਂ ਮੌਕਾ ਵੇਖਣ ਨੂੰ।
ਮੌਕੇ ਦੀ ਗੱਲ ਕੀ ਕਰੀ ਆ? ਫੋਨ ਕਰਿਆ ਇਹਨੂੰ ਵੀ ਅਸੀਂ ਮਿੱਟੀ ਜਿਹੜਾ ਬੰਦਾ ਸਰਪੰਚ ਨਹੀਂ,
ਉਦੋਂ ਦਾ ਤੂੰ ਕੰਧ ਤੇ ਖੜਾ, ਹੁਣ ਤੈਨੂੰ ਜ਼ਿਆਦਾ ਗੱਲਾਂ ਆਉਣ ਲੱਗ ਪਈਆਂ।
ਸਰਪੰਚ ਹੈ ਨਹੀਂ, ਇਹ ਤਾਂ ਆਮ ਬੰਦਾ, ਇਹ ਤਾਂ ਮੈਂਬਰ ਵੀ ਨਹੀਂ ਗਾ, ਇਹ ਤਾਂ ਸਰਪੰਚ ਨਹੀਂ ਦਾ ਦਿਓਰ ਹੈ।
ਓਏ, ਇਹ ਟੱਪਾ ਨਹੀਂ ਹੁੰਦਾ ਵੀਰੇ, ਆ ਟੱਪਾ ਤੇ।
ਅਸੀਂ ਮਹਾਰਾਜ ਚੱਕ ਕੇ ਚੜਾਇਆ ਜੀ।
ਓ ਯਾਰ, ਉਹ ਚੰਗਾ ਹੈ। ਉਹ ਦੋ ਟੱਪੇ ਜਿਹੜੇ ਤੁਸੀਂ ਬੋਲੋ, ਉਹ ਚੰਗੇ ਆ।
ਬੁੜੀਆਂ ਨੂੰ ਨਹੀਂ ਕਿਸੇ ਕਹਿ ਸਕਦੇ।
ਹਾਂ, ਉਹ ਚੰਗੇ ਆ ਜਿਹੜੇ ਟੱਪੇ ਤੁਸੀਂ ਬੋਲੋ।
ਤਰਫੀ ਤਾਂ ਤੁਸੀਂ ਚੱਲਦੇ ਆ।
ਕੀ ਗੱਲ ਹੈ?
ਅਜੇ ਇੱਕ ਤਰਫੀ ਦੀ ਗੱਲ ਕਰੀ ਜਾਂਦੇ ਆ ਜੀ, ਤੁਹਾਡੇ ਸਾਹਮਣੇ ਕੀ ਕੁਝ ਹੋਈ ਜਾਂਦਾ? ਜਿਹੜੇ ਬੰਦੇ ਕੋਲੇ ਕੋਈ
ਉਹ ਤੂੰ ਔਕਾਤ ਨਾ, ਮੈਂ ਤਾਂ ਬੜੇ ਚੰਗਾ ਔਕਾਤ
ਚ ਤੂੰ ਆਪਦੀ ਜਾ। ਉਹ ਚਲੋ ਛੱਡੋ ਪਰੇ, ਤੁਸੀਂ ਉਹ ਗੱਲ ਛੱਡੋ ਯਾਰ, ਮੌਕਾ ਦੇਖ ਲਓ।
ਇਹ ਲਹਿਦਾ ਮੈਂਬਰ ਬਣਿਆ ਇਹ।
ਕਿਹਾ ਨਹੀਂ ਸੀ ਉਹ
ਹੋਰ ਵੀ ਇੱਥੇ ਜਸਵਿੰਦਰ ਵਰਗੇ ਮੈਂਬਰ ਖੜੇ ਆ।
ਉਵੇਂ ਕਰ ਲਈ ਯਾਰ ਉੱਥੇ ਜਾ ਕੇ, ਕੋਈ ਨਹੀਂ।
ਕੰਪਰੋਮਾਈਜ਼ ਕੱਲ ਨੂੰ ਫੇਰ ਸਾਡੇ ਗੱਲ ਪੈ ਜਾਣਗੇ, ਫਿਰ ਕਿੱਧਰ ਜਾਵਾਂਗੇ?
ਕੋਈ ਨਹੀਂ, ਆਓ ਤੁਸੀਂ, ਮੈਂ ਤੁਹਾਡੀ ਕਾਰਵਾਈ ਕਰਾਂਗਾ। ਚਲੋ ਆਓ ਡਿਪਟੀ ਸਾਹਿਬ, ਉੱਥੇ ਡਿਪਟੀ ਸਾਹਿਬ ਦਫ਼ਤਰ ਆਜੋ। ਆਜੋ।
ਜਨਾਬ, ਸਾਡੀ ਮਿਹਨਤ ਹੈ ਜੀ, ਅਸੀਂ ਜਵਾਨ ਤੱਕ ਅਸੀਂ ਕੰਪਰੋਮਾਈਜ਼ ਵਾਲੇ ਪਾਸੇ ਨਹੀਂ
ਨਾ ਕਰੀ। ਚਲੋ ਆਓ ਥੱਲੇ। ਆਓ, ਲਵਾ ਲਵਾ।
ਬੋਲੇ ਅਸੀਂ ਕੀ ਬੋਲਣਾ ਜੀ, ਸਾਡਾ ਸਾਈਕਲ ਨਾਲ ਤੇ ਮਾਸੀ ਤੇ ਤੁਰ ਕੇ ਜਾ ਉਹਦੀ ਭਾਈ ਨਾ ਮਾਸੀ ਤੁਰ ਕੇ, ਮਾਸੀ ਕਰੀ ਸੀਗੀ, ਤੁਰ ਕੇ ਘਰੇ ਜਾ ਵੜਦੀ ਆ, ਚੜ ਕੇ ਢਾਲ, ਠੀਕ ਹੈ।
ਜਾਂਦਾ ਯਾਰ, ਮੇਰੀ ਮਿੱਟੀ ਉਦੋਂ ਦੀ ਪਾਈ ਆ।
ਕੈਲੀ ਗਲ ਪਰਨੇ ਵੱਜਦਾ ਸਾਈਕਲ ਤੇ 10 ਵਾਲੀ ਕੈਲੀ ਵੱਜਿਆ, ਠੀਕ ਹੈ। ਹੁਣ ਤਾਂ ਅਸੀਂ ਲੈਂਟਰ ਪਾਉਣ ਲੱਗ ਗਿਆ, ਟਰਾਲੀਆਂ ਚੜਾਉਂਦਾ ਹੈ। ਤੂੰ ਟਰਾਲੀ ਚੜਾ ਕੇ ਖਾ ਲੈ, ਤੂੰ ਮੋੜ ਕੇ ਮੁੜ ਕੇ ਮੋੜ ਆਉਂਦਾ ਲੱਗਾ।
ਤੁਸੀਂ ਐਂ ਕਰੋ,
ਪਰ ਬਜਰੀ ਟਰਾਲੀ ਦੇ ਨਾਲ ਉਹ ਮੜਾ ਉਹ ਆਈ ਬੈਠੇ ਜੀ, ਇੱਕ ਮਿੰਟ।
ਉੱਥੇ ਮੌਕੇ ਤੇ